ਇਹ ਤੁਸੀਂ ਧੱਕਾ ਕਰ ਰਹੇ ਹੋ ਡਿਪਟੀ ਸਾਹਿਬ,
ਪਲੀਜ਼
ਇੱਥੇ ਇਲੈਕਸ਼ਨ
ਡਿਪਟੀ ਸਾਹਿਬ ਤੁਸੀਂ ਧੱਕਾ ਕਰ ਰਹੇ ਹੋ, ਤੁਸੀਂ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ।
ਪਲੀਜ਼ ਨਾਗਰਾ ਸਾਹਿਬ, ਪਲੀਜ਼ ਮੇਰੀ ਬੇਨਤੀ,
ਤੁਹਾਡਾ ਲਹਿਜਾ ਜਿਹੜਾ ਹੈਗਾ ਆ ਉਹ ਮੁਲਾਜ਼ਮ ਵਾਲਾ ਹੋਣਾ ਚਾਹੀਦਾ ਹੈ। ਹੈਗੇ ਆ ਉੱਚੀ ਬੋਲੋਗੇ ਤੁਸੀਂ ਕਾਰਵਾਈ ਕਰ ਲਓ,
ਮੁਲਾਜ਼ਮਾਂ ਨੂੰ ਤੁਸੀਂ ਉੱਚੀ ਬੋਲੋਗੇ? ਹਾਂਜੀ, ਫਿਰ ਜੇ ਮੁਲਾਜ਼ਮ ਮੈਂ ਤੁਹਾਡੇ ਕੋਲ ਆ ਕੇ ਖੜਾ, ਮੈਂ ਜਿਹੜੇ ਲਹਿਜੇ 'ਚ ਮੈਂ ਗੱਲ ਕਰ ਰਿਹਾ ਤੁਸੀਂ ਕਰੋ।
ਤੁਸੀਂ ਸਾਡਾ ਧੱਕਾ ਕਰ ਲਓਗੇ।
ਜਿੰਨਾ ਤੁਸੀਂ ਡੀਆਰ ਸਾਹਿਬ ਨਾਲ ਸਾਡੀ ਗੱਲ ਹੋ ਗਈ, ਪੰਜ ਬੰਦੇ ਚੱਲੋ ਤੁਹਾਨੂੰ ਮਿਲਾ ਦਿੰਨੇ ਆ।
ਕੀ
ਤੁਸੀਂ ਆਮ ਲੋਕਾਂ ਨੂੰ ਪਲੀਜ਼ ਤੰਗ ਨਾ ਕਰੋ। ਤੁਹਾਡੇ ਪਿੰਡਾਂ ਦੇ ਲੋਕ ਹੀ ਨੇ ਜਿਨ੍ਹਾਂ ਦਾ ਤੁਸੀਂ ਰਾਹ ਰੋਕੀ ਖੜੇ ਹੋ।
ਕਿਹੜੇ ਲੋਕਾਂ ਨੂੰ ਤੰਗ ਕੀਤਾ, ਕਿਹਨਾਂ ਨੂੰ ਤੰਗ ਕੀਤਾ?
ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਧੱਕਾ ਹੋਇਆ, ਆਵਾਜ਼ ਮੇਰੀ ਵੀ ਉੱਚੀ ਹੋ ਸਕਦੀ ਹੈ।
ਕੀ ਪ੍ਰੋਸੀਜਰ ਹੈ? ਜਿੰਨੀ ਮਰਜ਼ੀ ਕਰ ਲਓ, ਜਿੰਨੀ ਮਰਜ਼ੀ ਕਰ ਲਓ।
ਪਲੀਜ਼, ਹਾਂ ਤੁਸੀਂ ਵੀ ਕਰ ਲਓ, ਤੁਸੀਂ ਵੀ ਕਰ ਲਓ। ਕਾਈਂਡਲੀ ਜੇ ਪੀਸਫੁਲੀ ਬੈਠੇ ਹੋ ਬੈਠੇ ਰਹੋ, ਸਪੀਕਰ ਦੀ ਉਰੇ ਪਰਮਿਸ਼ਨ ਨਹੀਂ ਹੈ। ਜਿਹੜਾ ਬੰਦਾ ਜਿਹੜੇ ਲਹਿਜੇ 'ਚ ਮੇਰੇ ਨਾਲ ਗੱਲ ਕਰੂਗਾ ਉਹਦੇ ਨਾਲ ਮੈਂ ਉਹੀ ਲਹਿਜੇ 'ਚ ਗੱਲ ਕਰੂੰਗਾ।
ਬੋਲਿਆ ਤੁਹਾਡੇ ਨਾਲ ਉੱਚੀ ਗਲਾ ਬੋਲਿਆ, ਗਲਾ ਬੈਠਿਆ ਹੋਇਆ। ਤੁਸੀਂ ਜਿਹੜੇ ਮਰਜ਼ੀ ਲਹਿਜੇ 'ਚ ਗੱਲ ਕਰੋ, ਜੋਰ ਜਿਹੜੇ ਮਰਜ਼ੀ ਲਹਿਜੇ
ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰੂਗਾ ਉਹਦੇ ਨਾਲ ਮੈਂ ਉਹੀ ਲਹਿਜੇ 'ਚ ਗੱਲ ਕਰੂੰਗਾ।
ਸਤਿ ਸ਼੍ਰੀ ਅਕਾਲ ਜੀ, D five channel Punjabi ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਤੇ ਉਧਰ ਅੱਜ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਬਕਾ ਵਿਧਾਇਕ Kuljit Singh Nagra ਇੱਕ ਧਰਨੇ ਤੇ ਜਾਂਦੇ ਨੇ ਤੇ ਉੱਥੇ ਜਾ ਕੇ ਪੁਲਿਸ ਅਫਸਰਾਂ ਦੇ ਨਾਲ ਐਮਐਲਏ ਨਾਗਰਾ ਦੀ ਇੱਕ ਬਹਿਸ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਸਾਬਕਾ ਐਮਐਲਏ Kuljit Singh Nagra ਨੂੰ DSP ਦੇ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਜਿਸ ਲਹਿਜੇ ਦੇ ਵਿੱਚ ਮੇਰੇ ਨਾਲ ਤੁਸੀਂ ਗੱਲ ਕਰੋਗੇ, ਉਸੇ ਹੀ ਲਹਿਜੇ ਦੇ ਵਿੱਚ ਮੈਂ ਵੀ ਗੱਲ ਕਰਾਂਗਾ।
ਪੀਸਫੁਲੀ ਪ੍ਰੋਟੈਸਟ ਕਰ ਰਹੇ ਹੋ ਤੁਹਾਡੇ ਨਾਲ ਆ, ਸਪੀਕਰ ਵਾਲੀ ਸਾਡਾ ਮਜਬੂਰ ਨਾ ਕਰੋ ਪਲੀਜ਼, ਪਲੀਜ਼ ਮਜਬੂਰ ਨਾ।
ਕਰਦੇ ਹੋ ਡਿਪਟੀ ਸਾਹਿਬ। ਨਹੀਂ ਨਹੀਂ, ਮਜਬੂਰੀ ਸਪੀਕਰ ਵਾਲੀ ਕੀ ਹੈ? ਕਿਉਂ ਸਪੀਕਰ ਦੀ ਕਿੱਥੇ ਹੁੰਦੀ ਹੈ ਇਜਾਜ਼ਤ?
ਨਹੀਂ ਹੈ ਨਹੀਂ ਤੁਸੀਂ ਇਜਾਜ਼ਤ ਲੈ ਲਓ ਜੀ, ਮੈਂ ਦੇ ਦੂੰਗਾ ਸਪੀਕਰ ਦੇ ਦੂੰਗਾ।
ਨਹੀਂ, ਕਿੱਥੇ ਇਜਾਜ਼ਤ ਹੁੰਦੀ ਹੈ? ਨਹੀਂ, ਕਿੱਥੇ ਇਜਾਜ਼ਤ ਹੁੰਦੀ ਹੈ ਸਪੀਕਰ ਦੀ?
ਹਾਂਜੀ ਹੁੰਦੀ ਹੈ ਜੀ, ਸਾਡੇ ਤੋਂ ਪਰਮਿਸ਼ਨ ਲੈਂਦੇ ਆ ਜੀ ਜਿਹੜੇ ਜਿਹੜੇ ਕਰਨ
ਕਿੱਥੇ ਸਪੀਕਰ ਹੁੰਦੇ ਹੈ?
ਇੱਥੇ ਇਲੈਕਸ਼ਨ ਦੀ ਨਹੀਂ
ਹੁੰਦੀ ਹੈ ਜੀ ਇਜਾਜ਼ਤ, ਹੁੰਦੀ ਹੈ ਜੀ ਇਜਾਜ਼ਤ।
ਕੋਈ ਉਹ ਇਲੈਕਸ਼ਨ ਹੋ ਰਹੀ ਹੈ? ਇਹ ਇਹ ਤੁਸੀਂ ਧੱਕਾ ਕਰ ਰਹੇ ਹੋ ਡਿਪਟੀ ਸਾਹਿਬ,
ਪਲੀਜ਼
ਇੱਥੇ ਇਲੈਕਸ਼ਨ
ਡਿਪਟੀ ਸਾਹਿਬ ਤੁਸੀਂ ਧੱਕਾ ਕਰ ਰਹੇ ਹੋ, ਤੁਸੀਂ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ।
ਪਲੀਜ਼ ਨਾਗਰਾ ਸਾਹਿਬ, ਪਲੀਜ਼ ਮੇਰੀ ਬੇਨਤੀ, ਪਲੀਜ਼।
ਦੇਖੋ ਮੇਰੀ ਗੱਲ ਸੁਣੋ, ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀ
ਮੈਂ ਵੀ ਦਸ ਵਾਰ ਹੱਥ ਜੋੜ ਕੇ ਬੇਨਤੀ ਕਰ ਲਈ ਜੀ, ਜਿੰਨਾ ਤੁਸੀਂ ਡੀਆਰ ਸਾਹਿਬ ਨਾਲ ਸਾਡੀ ਗੱਲ ਹੋ ਗਈ, ਪੰਜ ਬੰਦੇ ਚੱਲੋ ਤੁਹਾਨੂੰ ਮਿਲਾ ਦਿੰਨੇ ਆ।
ਕੀ
ਤੁਸੀਂ ਆਮ ਲੋਕਾਂ ਨੂੰ ਪਲੀਜ਼ ਤੰਗ ਨਾ ਕਰੋ। ਤੁਹਾਡੇ ਪਿੰਡਾਂ ਦੇ ਲੋਕ ਹੀ ਨੇ ਜਿਨ੍ਹਾਂ ਦਾ ਤੁਸੀਂ ਰਾਹ ਰੋਕੀ ਖੜੇ ਹੋ, ਜਿਨ੍ਹਾਂ ਤੁਸੀਂ ਰਾਹ ਰੋਕੀ ਖੜੇ ਹੋ।
ਕਿਹੜੇ ਲੋਕਾਂ ਨੂੰ ਤੰਗ ਕੀਤਾ, ਕਿਹਨਾਂ ਨੂੰ ਤੰਗ ਕੀਤਾ, ਕਿੰਨਾਂ ਦਾ ਰਾਹ ਰੋਕੀ ਖੜੇ ਆ ਅਸੀਂ?
ਪਲੀਜ਼ ਹੁਣ ਮੇਰੀ ਬੇਨਤੀ ਆ, ਜਿਹੜੇ ਲੰਘ ਰਹੇ ਨੇ ਉਰੋਂ, ਜਿਨ੍ਹਾਂ ਦੇ ਪਿੰਡਾਂ ਜਾ ਰਹੇ ਆ, ਅੱਛਾ
ਨਹੀਂ, ਜਿੰਨਾ ਲੋਕਾਂ ਨਾਲ ਧੱਕਾ ਹੋਇਆ, ਜਿੰਨਾ ਲੋਕਾਂ ਨਾਲ ਧੱਕਾ ਹੋਇਆ, ਡੀਆਰ ਨੂੰ ਪੁੱਛੋ ਪਟੀਸ਼ਨ ਹੈਗੀ,
ਜਿਨ੍ਹਾਂ ਨਾਲ ਧੱਕਾ ਹੋਇਆ ਉਹਨਾਂ ਦਾ ਕੋਈ ਉਹਨਾਂ ਦਾ ਕੋਈ ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਧੱਕਾ ਹੋਇਆ? ਆਵਾਜ਼ ਮੇਰੀ ਵੀ ਉੱਚੀ ਹੋ ਸਕਦੀ ਹੈ।
ਕੀ ਪ੍ਰੋਸੀਜਰ ਹੈ? ਜਿੰਨੀ ਮਰਜ਼ੀ ਕਰ ਲਓ, ਜਿੰਨੀ ਮਰਜ਼ੀ ਕਰ ਲਓ, ਨਹੀਂ ਜਿੰਨੀ ਮਰਜ਼ੀ ਕਰ ਲਓ ਤੁਸੀਂ।
ਪਲੀਜ਼, ਹਾਂ ਤੁਸੀਂ ਵੀ ਕਰ ਲਓ, ਤੁਸੀਂ ਵੀ ਕਰ ਲਓ ਪਲੀਜ਼। ਹੁਣ ਮੇਰੀ ਬੇਨਤੀ ਮੰਨ ਲਓ, ਮੇਰੀ ਬੇਨਤੀ ਤੁਸੀਂ ਮੰਨ ਲਓ ਪਲੀਜ਼, ਠੀਕ ਹੈ ਨਾ?
ਕੀ ਕੀ
ਕਾਈਂਡਲੀ ਜੇ ਪੀਸਫੁਲੀ ਬੈਠੇ ਹੋ ਬੈਠੇ ਰਹੋ, ਸਪੀਕਰ ਦੀ ਉਰੇ ਪਰਮਿਸ਼ਨ ਨਹੀਂ ਹੈਗੀ, ਤੁਸੀਂ ਨਹੀਂ ਹੈਗੀ।
ਨਹੀਂ, ਤੁਸੀਂ ਤੁਸੀਂ ਜਾਣ ਬੁੱਝ ਕੇ ਧੱਕਾ ਕਰ ਰਹੇ ਹੋ।
ਤੁਹਾਡੇ ਨਾਲ ਰੋਸ ਹੋਇਆ, ਅਸੀਂ ਡੀਆਰ ਸਾਹਿਬ ਨੂੰ ਤੁਹਾਨੂੰ ਮਿਲਾ ਦਿੰਨੇ ਆ। ਕੋਈ ਪੰਜ ਜਣੇ ਚੱਲੋ ਆਫਿਸ ਤੋਂ ਬੈਠੇ ਨੇ, ਤੁਹਾਨੂੰ ਮਿਲਾ ਦਿੰਨੇ ਆ। ਤੁਸੀਂ ਐਪਲੀਕੇਸ਼ਨ ਦਿੱਤੀ ਹੋਈ ਹੈ।
ਉਹਨਾਂ ਨੂੰ ਪਟੀਸ਼ਨ ਦਿੱਤੀ ਹੈ ਜੀ, ਕਿੰਨੇ ਦਿਨ ਹੋ ਗਏ ਨੇ। ਅਸੀਂ ਕੋਈ ਡਿਪਟੀ ਸਾਹਿਬ, ਅਸੀਂ ਕੋਈ ਅਸੀਂ ਪ੍ਰੋਸੀਜਰ ਅਸੀਂ ਪ੍ਰੋਸੀਜਰ ਆਪਣਾ ਪੂਰਾ ਕੀਤਾ ਹੈ।
ਫਿਰ ਫਿਰ ਜੀ ਜੋ ਜੋ ਵੀ ਤੁਹਾਡਾ ਰੋਸ ਹੈ,
ਦੇਖੋ,
ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰਦਾ, ਉਹਦੇ ਨਾਲ ਮੈਂ ਉਹ ਲਹਿਜੇ 'ਚ ਗੱਲ ਕਰਦਾ। ਮੈਂ ਦਬਕਾ ਨਹੀਂ ਮਾਰ ਰਿਹਾ, ਪਲੀਜ਼।
ਕਿਹੜਾ ਲਹਿਜਾ ਸਾਡਾ?
ਮੈਂ ਦਬ- ਮੈਂ ਤੁਹਾਡੇ ਨਾਲ ਹੀ ਖੜਾ, ਤੁਸੀਂ ਇੰਨੀ ਉੱਚੀ ਕਿਉਂ ਬੋਲ ਰਹੇ ਹੋ ਫਿਰ?
ਅਸੀਂ ਤੁਹਾਨੂੰ ਇਹ ਕਿਹਾ, ਅਸੀਂ
ਉੱਚੀ ਕਿਉਂ ਬੋਲ ਰਹੇ ਹੋ ਤੁਸੀਂ? ਮੈਂ ਤੁਹਾਡੇ ਸਾਹਮਣੇ ਹੀ ਤੁਹਾਡੇ ਖੜਾ, ਉੱਚੀ ਬੋਲਣਾ ਫਿਰ ਬੋਲ ਲਓ।
ਉੱਚੀ
ਤੁਸੀਂ ਉੱਚੀ ਕਿਉਂ ਬੋਲ ਰਹੇ? ਜੇ ਜਿਹੜਾ ਬੰਦਾ ਜਿਹੜਾ ਬੰਦਾ ਜਿਹੜੇ ਲਹਿਜੇ 'ਚ ਮੇਰੇ ਨਾਲ ਗੱਲ ਕਰੂਗਾ, ਉਹਦੇ ਨਾਲ ਮੈਂ ਉਹੀ ਲਹਿਜੇ 'ਚ ਗੱਲ ਕਰੂੰਗਾ।
ਉੱਚੀ ਕਿਹੜਾ ਬੋਲ ਰਿਹਾ ਤੁਹਾਡੇ ਨਾਲ? ਉੱਚੀ ਕਿਹੜਾ ਬੋਲ ਰਿਹਾ? ਗਲਾ ਬੈਠਿਆ ਹੋਇਆ। ਤੁਸੀਂ ਜਿਹੜੇ ਮਰਜ਼ੀ ਲਹਿਜੇ 'ਚ ਗੱਲ ਕਰੋ, ਜੋ ਜਿਹੜੇ ਮਰਜ਼ੀ ਲਹਿਜੇ 'ਚ ਗੱਲ ਕਰੋ, ਪਰ ਤੁਹਾਡਾ ਜਿਹੜਾ ਹੈਗਾ ਆ, ਤੁਹਾਡਾ ਲਹਿਜਾ, ਤੁਸੀਂ ਤੁਸੀਂ ਇੱਕ ਤੁਸੀਂ ਇੱਕ ਮੁਲਾਜ਼ਮ ਹੋ, ਤੁਹਾਡਾ ਲਹਿਜਾ ਜਿਹੜਾ ਹੈਗਾ ਆ ਉਹ ਮੁਲਾਜ਼ਮ ਵਾਲਾ ਹੋਣਾ ਚਾਹੀਦਾ ਹੈ।
ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰੂਗਾ, ਉਹਦੇ ਨਾਲ ਮੈਂ ਉਹੀ ਲਹਿਜੇ 'ਚ ਗੱਲ ਕਰੂੰਗਾ। ਚਲੋ ਜੀ,
ਹੈਗੇ ਆ।
ਮੁਲਾਜ਼ਮਾਂ ਨੂੰ ਤੁਸੀਂ ਉੱਚੀ ਬੋਲੋਗੇ?
ਉੱਚੀ ਬੋਲੋਗੇ ਤੁਸੀਂ ਕਾਰਵਾਈ ਕਰ ਲਓ।
ਹਾਂਜੀ, ਫਿਰ ਜੇ ਮੁਲਾਜ਼ਮ ਮੈਂ ਤੁਹਾਡੇ ਕੋਲ ਆ ਕੇ ਖੜਾ, ਮੈਂ ਜਿਹੜੇ ਲਹਿਜੇ 'ਚ ਮੈਂ ਗੱਲ ਕਰ ਰਿਹਾ, ਤੁਸੀਂ ਕਰੋ।
ਤੁਸੀਂ ਸਾਡਾ ਧੱਕਾ ਕਰ ਲੋਗੇ? ਤੁਸੀਂ ਸਾਡੇ ਨਾਲ ਧੱਕਾ ਕਰੋਗੇ ਤੇ ਕੀ ਹੈ?
ਮੈਂ ਨਹੀਂ ਧੱਕਾ ਕਰ ਰਿਹਾ ਜੀ, ਅਸੀਂ ਤੁਹਾਨੂੰ ਚਾਰ ਵਾਰ ਪੁੱਛ ਲਿਆ ਕਿ ਸਪੀਕਰ ਨਹੀਂ ਲੱਗੂਗਾ ਜੀ, ਸਪੀਕਰ ਨਹੀਂ ਲੱਗੂਗਾ ਜੀ, ਗੱਲ ਕਲੀਅਰ ਹੋ ਗਈ ਜੀ।
ਸਾਡਾ ਸਪੀਕਰ ਫੜ ਲਿਆ। ਨਹੀਂ, ਤੁਹਾਡਾ ਸਪੀਕਰ ਫੜ ਲਿਆ। ਨਹੀਂ, ਇਹ ਧੱਕਾ ਹੈ ਨਾ ਤੁਹਾਡਾ, ਇਹ ਧੱਕਾ ਹੈ ਨਾ ਤੁਹਾਡਾ।
ਹਾਂਜੀ, ਧੱਕਾ ਨਹੀਂ ਹੈ ਜੀ, ਇਹ ਰੂਲ ਹੈ ਜੀ, ਇਹ ਰੂਲ ਹੈ ਜੀ।
ਰੂਲ ਕਿਹੜਾ ਆ?
ਸਪੀਕਰ ਨਹੀਂ ਲੱਗੂਗਾ ਜੀ।
ਨਹੀਂ, ਰੂਲ ਕਿਹੜਾ ਆ?
ਸਪੀਕਰ ਲਾਉਣ ਤੋਂ ਪਹਿਲਾਂ ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ ਜੀ।
ਨਹੀਂ, ਇਹ ਰੂਲ ਹੈ, ਇਹ ਰੂਲ ਹੈ, ਇਹ ਰੂਲ ਹੈ।
ਹਾਂਜੀ, ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ ਜੀ।
ਤਰਖਾਨ ਮਾਜਰੇ, ਇੱਕ ਮਿੰਟ ਡਿਪਟੀ ਸਾਹਿਬ, ਤਰਖਾਨ ਮਾਜਰੇ ਜਨਾਨੀ ਕੁੱਟੀ ਹੋਈ ਆ ਪਰਸੋਂ ਦੀ, ਉਹ ਰੂਲ ਹੈ।
ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ।
ਕੱਲ ਦਾ ਸੈਦਪੁਰੇ ਪੰਚ ਕੁੱਟਿਆ ਹੋਇਆ, ਹਸਪਤਾਲ ਪਿਆ, ਕੋਈ ਕਾਰਵਾਈ ਨਹੀਂ, ਉਹ ਰੂਲ ਹੈ।
ਕੋਈ ਨਹੀਂ ਜੀ, ਮੈਨੂੰ ਦੱਸੋ, ਮੈਂ ਕਰਵਾ ਦੂੰ।
ਸੱਤ ਇਕਵੰਜਾ ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ, ਉਹ ਰੂਲ ਨੇ। ਰੂਲਾਂ ਤੇ ਆਓਗੇ, ਮੈਂ ਵੀ ਵਕੀਲ ਹਾਂ।
ਕੋਈ ਗੱਲ ਨਹੀਂ ਜੀ, ਵਧੀਆ ਵਧੀਆ ਗੱਲ ਹੈ, ਵਧੀਆ ਗੱਲ ਹੈ।
ਫਿਰ ਇਸ ਕਰਕੇ ਮੈਨੂੰ ਇੱਕ ਮੈਨੂੰ ਰੂਲ ਨਾ ਸਿਖਾਓ। ਮੈਂ ਰੂਲਾਂ 'ਚ ਰਹਿ ਕੇ ਮੈਂ ਰੂਲਾਂ 'ਚ ਰਹਿ ਕੇ ਕੰਮ ਕਰਦਾ ਆ।
ਮੈਂ ਨਹੀਂ ਸਿਖਾ ਰਿਹਾ ਜੀ ਰੂਲ, ਮੈਂ ਨਹੀਂ ਸਿਖਾ ਰਿਹਾ।
ਔਰ ਮੈਨੂੰ ਜੇ ਤੁਸੀਂ ਕਹੋ ਵੀ ਉੱਚੀ ਆਵਾਜ਼ ਨਾਲ ਮੈਨੂੰ ਦਬਾ ਲਓਗੇ, ਮੈਂ ਨਹੀਂ ਦਬਦਾ।
ਤੁਸੀਂ ਦਬਾ ਰਹੇ ਹੋ ਸਾਨੂੰ, ਮੈਂ ਨਹੀਂ ਦਬਾ ਰਿਹਾ, ਮੈਂ ਨਹੀਂ ਦਬਾ ਰਿਹਾ।
ਨਹੀਂ ਜੀ, ਬਿਲਕੁਲ ਨਹੀਂ ਦਬਾ ਰਹੇ। ਅਸੀਂ ਤੁਹਾਨੂੰ ਡਿਪਟੀ ਸਾਹਿਬ ਕਹਿ ਕੇ ਗੱਲ ਕਰਦੇ ਹਾਂ।
ਮੈਂ ਵੀ ਤੁਹਾਨੂੰ ਨਾਗਰਾ ਸਾਹਿਬ ਕਹਿ ਰਿਹਾ।
ਨਹੀਂ, ਮੇਰੀ ਗੱਲ ਸੁਣੋ, ਜੇ ਟਵਿਸਟ ਨਹੀਂ ਕਰਦੇ, ਟਵਿਸਟ ਨਹੀਂ ਕਰਦੇ।
don't try to twist, ਗੱਲਾਂ ਨੂੰ ਟਵਿਸਟ ਨਾ ਕਰੋ, ਟਵਿਸਟ ਨਾ ਕਰੋ।
ਜੋ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਉਹਦਾ ਜਵਾਬ ਦੇ ਰਿਹਾ।
ਚਲੋ ਠੀਕ ਹੈ, ਹੁਣ ਮੇਰੀ ਮੇਰੇ
ਮੈਂ ਇੱਕ ਚੁਣਿਆ ਹੋਇਆ ਨੁਮਾਇੰਦਾ, ਤੁਹਾਨੂੰ ਉਹਦਾ ਵੀ ਨਹੀਂ ਪਤਾ। ਤੁਸੀਂ ਤੁਸੀਂ ਕਿਹਾ ਡੀਆਰ ਬੈਠੇ ਨੇ।
ਕਰਨ ਚ ਨਹੀਂ ਕਰ ਰਿਹਾ। ਛੇ ਮਹੀਨੇ ਹੋ ਗਏ ਮੈਨੂੰ, ਮੇਰਾ ਜਿੱਥੋਂ ਪਤਾ ਕਰਨਾ ਕਰ ਲਿਓ, ਮੈਂ ਗੋਲ ਮੋਲ ਗੱਲਾਂ ਨਹੀਂ ਕਰਦਾ, ਠੀਕ ਹੈ ਨਾ? ਗੋਲ ਮੋਲ ਗੱਲਾਂ ਨਹੀਂ ਮੈਂ ਕਰਦਾ ਹੈਗਾ, ਠੀਕ ਹੈ ਨਾ?
ਇੱਕ ਮੈਂ ਤੁਹਾਨੂੰ ਦੱਸਾਂ ਫਿਰ ਫਿਰ ਮੈਂ ਦੱਸਾਂ, ਗੋਲ-ਮੋਲ ਗੱਲਾਂ ਨਹੀਂ ਕਰਦੇ, ਪਰ ਕਰਦੇ ਵੀ ਕੁਛ ਨਹੀਂ।
ਹਾਂ, ਦੱਸ ਦਿਓ ਜੀ, ਦੱਸ ਦਿਓ। ਬੋਲ, ਠੀਕ ਠੀਕ, ਹਾਂਜੀ, ਚਲ ਠੀਕ ਹੈ, ਚਲੋ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੁਹਾਡੇ ਕੋਲੇ ਲੋਕ ਹੋ ਕੇ ਜਾਂਦੇ ਨੇ, ਇੱਕ ਪਾਰਟੀ ਦੀ ਫੇਵਰ ਕਰਦੇ ਹੋ ਤੁਸੀਂ, ਇੱਕ ਪਾਰਟੀ ਦੀ ਸ਼ਰੇਆਮ ਫੇਵਰ ਕਰਦੇ ਹੋ।
ਜਿਹੜੀ ਜਿੱਥੇ ਮੇਰੀ ਜੋ ਬਾਈ ਨੇਮ ਕੰਪਲੇਂਟ ਦੇਣੀ ਆ, ਉਹ ਦੋ, ਵੀਲ ਵੈਰੀਫਾਈ ਦਿਸ ਮੈਟਰ। ਜਿਹੜਾ ਐਲੀਗੇਸ਼ਨ ਤੁਸੀਂ ਮੇਰੇ ਤੇ ਔਨ ਰਿਕਾਰਡ ਲਾ ਰਹੇ ਹੋ ਨਾ, ਠੀਕ ਹੈ ਨਾ, ਔਨ ਰਿਕਾਰਡ ਲਾ ਰਹੇ ਹੋ, ਹੁਣ ਐਪਲੀਕੇਸ਼ਨ ਕੰਪਲੇਂਟ ਦਿਓ, ਠੀਕ ਹੈ ਨਾ, ਵਿਦ ਫੈਕਟਸ ਕੰਪਲੇਂਟ ਦਿਓ, ਠੀਕ ਹੈ ਜੀ?
ਹਾਂ ਹਾਂ ਹਾਂ, ਕੰਪਲੀਟ ਦੇ ਦਾਂਗੇ, ਉਹ ਵੀ ਦੇ ਦਾਂਗੇ, ਜਦੋਂ ਸਾਡੀ ਗੱਲ ਆਊਗੀ ਦੇ ਦਾਂਗੇ।
ਹਾਂ, ਦੇ ਦਿਓ, ਦੇ ਦਿਓ, ਦੇ ਦਿਓ ਜੀ। ਗੱਲ ਨਹੀਂ ਹੁਣ ਤੁਹਾਡੇ ਕੋਲ ਆਈ ਗਈ ਕੋਈ ਗੱਲ, ਦੇ ਦਿਓ ਕੰਪਲੇਂਟ, ਦੇ ਦਿਓ ਫਿਰ, ਦੇ ਦਿਓ ਯਾਰ, ਦੇ ਦਿਓ, ਦੇ ਦਿਓ।
ਫਿਰ ਸਾਡੇ ਕੋਲ ਹੈਗੀ ਆ, ਦੇ ਦਾਂਗੇ। ਜਿਹੜੇ ਲੋਕਾਂ ਦੇ ਜਿਹੜੇ ਲੋਕ ਸਾਨੂੰ ਕਹਿੰਦੇ ਨੇ ਕਹਾਂਗੇ ਕੰਪਲੇਂਟ ਦੋ,
ਪਬਲਿਕਲੀ ਨਾ ਨਾ ਕਰੀ ਜਾਓ। ਜੇ if you have facts, if you have the facts, give a complaint, give a complaint if you have the facts.
ਤੇ ਤੇ ਜਦੋਂ ਹਾਂ ਦੇ ਦਾਂਗੇ, ਦੇ ਦਾਂਗੇ, ਹਾਂ ਹਾਂ, ਉਹ ਵੀ ਦੇ ਦਾਂਗੇ, ਦੇ ਦਾਂਗੇ ਉਹ ਵੀ।
ਹਾਂ, ਦੇ ਦਿਓ, ਦੇ ਦਿਓ, ਠੀਕ ਹੈ, ਦੇ ਦਿਓ, ਜਿੱਥੇ ਦੇਣੀ ਆ ਤੁਸੀਂ ਦੇ ਦਿਓ।
ਹਾਂ, ਉਹ ਵੀ ਦੇ ਦਾਂਗੇ। ਦੇਖੋ, ਜਿਹੜੀ ਇਹ ਵਰਦੀ ਹੈ ਨਾ, ਇਹ ਤੁਹਾਨੂੰ ਲੋਕਾਂ ਦੇ ਨਾਲ ਚੰਗੇ ਵਿਵਹਾਰ ਵਾਸਤੇ ਦਿੱਤੀ ਹੈ।
ਚੰਗੇ ਵਿਵਹਾਰ ਵਾਸਤੇ ਹੀ ਦਿੱਤੀ ਹੈ ਜੀ।
ਹਾਂ, ਪਰ ਤੁਸੀਂ ਨਾ ਤੁਹਾਡੀਆਂ ਗੱਲਾਂ ਤੋਂ ਸਾਨੂੰ, ਮੇਰੀ ਗੱਲ ਤਾਂ ਸੁਣ ਲਓ,
ਮੈਂ ਫੇਰ ਰਿਪੀਟ ਕਰਦਾ, ਵਰਦੀ ਤੋਂ ਉੱਪਰ ਮੇਰੇ ਕੋਲ ਸੈਲਫ ਰਿਸਪੈਕਟ ਹੈ। ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰੂਗਾ, ਮੈਂ ਉਹਨਾਂ ਨਾਲ ਉਹੀ ਲਹਿਜੇ 'ਚ ਗੱਲ ਕਰੂੰਗਾ, ਠੀਕ ਹੈ ਨਾ?
ਮੇਰੀ ਇੱਕ ਗੱਲ ਸੁਣ ਲਓ, ਮੇਰੀ ਇੱਕ ਗੱਲ ਸੁਣ ਲਓ ਕਿ ਜਿਹੜੇ ਲਹਿਜੇ 'ਚ ਤੁਸੀਂ ਗੱਲ ਕਰੋਗੇ ਨਾ, ਉਸੇ ਨਾਲ ਕਰਾਂਗੇ।
ਪਲੀਜ਼, ਹੁਣ ਮੈਂ ਪਹਿਲਾਂ ਡੀਆਰ ਸਾਹਿਬ ਨਾਲ ਗੱਲ ਕਰਨਾ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ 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 ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਹਾਂ, ਜੇ ਤੁਹਾਨੂੰ ਲੱਗਦਾ ਨਾ ਤੁਹਾਡੀ ਸੈਲਫ ਰਿਸਪੈਕਟ ਹੈ, ਤਾਂ ਸਾਡੀ ਸੈਲਫ ਰਿਸਪੈਕਟ ਵੀ ਓਨੀ ਹੋਈ ਹੈ। ਹੈ ਜੋ ਕਰਨਾ ਕਰ ਲਓ।
ਨਹੀਂ, ਮੈਂ ਕੁਝ ਨਹੀਂ ਕਰਨਾ ਜੀ, ਤੁਸੀਂ ਮੈਨੂੰ ਥ੍ਰੈਟ ਦਿੱਤਾ ਹੈ, ਮੈਂ ਤੁਹਾਨੂੰ ਕਿਹਾ ਜੋ ਤੁਸੀਂ ਕਰਨਾ ਕਰ ਲਓ, ਤੁਹਾਨੂੰ ਮੈਂ ਤੁਸੀਂ ਮੈਨੂੰ ਥ੍ਰੈਟ ਦਿੱਤਾ ਹੈ।
ਹਾਂ, ਜੋ ਤੁਸੀਂ ਕਰਨਾ ਨਾ। ਨਹੀਂ, ਥ੍ਰੈਟ ਨਹੀਂ ਕਿਹਾ। ਨਹੀਂ, ਤੁਹਾਨੂੰ ਮੈਂ ਕੋਈ ਥ੍ਰੈਟ ਨਹੀਂ ਦਿੱਤਾ, ਮੈਂ ਕੋਈ ਥ੍ਰੈਟ ਨਹੀਂ ਦਿੱਤਾ, ਮੈਂ ਕੋਈ ਥ੍ਰੈਟ ਨਹੀਂ ਦਿੱਤਾ, ਮੈਂ ਕੋਈ ਥ੍ਰੈਟ ਨਹੀਂ ਦਿੱਤਾ।
ਜੀ, ਅਸੀਂ ਡੀਆਰ ਸਾਹਿਬ ਨਾਲ
ਹਾਂ, ਇਹ ਲੋਕਾਂ ਦੀ ਹਿਫਾਜ਼ਤ ਲਈ ਆ, ਲੋਕਾਂ ਨੂੰ ਦਬਕੇ ਮਾਰਨ ਲਈ ਨਹੀਂ।
ਤੁਸੀਂ ਔਨ ਰਿਕਾਰਡ ਗੱਲ ਕਹੀ ਹੈ ਕਿ ਗਿਵ ਅ ਕੰਪਲੇਂਟ।
ਮੈਂ ਔਨ ਰਿਕਾਰਡ ਮੈਂ ਲੋਕਾਂ ਦੀਆਂ ਭਾਵਨਾਵਾਂ ਦੱਸੀਆਂ, ਲੋਕਾਂ ਦੀਆਂ ਭਾਵਨਾਵਾਂ ਦੱਸੀਆਂ, ਲੋਕਾਂ ਦੀਆਂ ਭਾਵਨਾਵਾਂ ਦੱਸੀਆਂ।
ਤੁਸੀਂ ਜੀ ਔਨ ਰਿਕਾਰਡ ਜਿਹੜੀ ਗੱਲ ਕਹੀ ਹੈ, ਉਹਦੀ ਕੰਪਲੇਂਟ ਦਿਓ। ਲੋਕਾਂ ਨੂੰ ਗੁੰਮਰਾਹ ਨਾ ਕਰੋ, ਕੰਪਲੇਂਟ ਦਿਓ।
ਜੇ ਤੁਹਾਨੂੰ ਲੱਗਦਾ ਹੈ, ਜੇ ਤੁਹਾਨੂੰ ਲੱਗਦਾ ਲੋਕਾਂ ਦੀਆਂ ਭਾਵਨਾਵਾਂ
ਗੁੰਮਰਾਹ ਨਾ ਕਰੋ, ਗੁੰਮਰਾਹ ਨਾ ਕਰੋ। ਹੁਣ ਤੁਸੀਂ ਜਿਹੜੀ ਗੱਲ ਪਬਲਿਕਲੀ ਕਹੀ ਹੈ, ਉਹਦੀ ਗੱਲ ਤੇ ਖਰੇ ਉਤਰਿਓ।
ਮੈਂ ਖੜਾ ਉਤਰਾਂਗਾ।
With facts and figure give a complaint.
ਮੈਂ ਕੀ ਕੀ ਕੰਪਲੇਂਟ ਜਿੰਨੇ ਜਿਹਦੇ ਜਿਹਦੇ ਨਾਲ ਜਿਹਦੇ ਨਾਲ ਗੱਲ ਹੋਈ ਹੈ, ਮੈਂ ਕਹੂੰਗਾ ਵੀ ਉਹ ਕਹਿੰਦੇ ਕੰਪਲੇਂਟ ਕਰ ਦੋ।
ਤੁਸੀਂ ਆਪ ਹੀ ਕਿਹਾ, ਤੁਸੀਂ ਆਪ ਹੀ ਕਿਹਾ, ਤੁਸੀਂ ਆਪ ਹੀ ਮੇਰੇ ਤੇ ਐਲੀਗੇਸ਼ਨ ਲਾਇਆ। ਤੁਸੀਂ ਮੇਰੇ ਤੇ ਐਲੀਗੇਸ਼ਨ ਲਾਇਆ ਹੈ, ਗਿਵ ਅ ਕੰਪਲੇਂਟ।
ਇੱਕ ਪਾਰਟੀ ਦੀ ਮਦਦ ਕਰਦੇ ਹੋ।
ਤੁਸੀਂ ਮੇਰੇ ਤੇ ਐਲੀਗੇਸ਼ਨ ਲਾਇਆ, ਉੱਤੇ ਖਰੇ ਉਤਰਿਓ, ਉੱਤੇ ਖਰੇ ਉਤਰਿਓ।
ਹਾਂ, ਦੇ ਦਾਂਗੇ, ਦੇ ਦਾਂਗੇ।
ਇਹ ਦੱਸਿਆ ਜਾਂਦਾ ਹੈ ਕਿ ਇੱਕ ਧਰਨਾ ਲਗਾਇਆ ਜਾ ਰਿਹਾ ਸੀ, ਉਸ ਧਰਨੇ ਦੇ ਵਿੱਚ ਜਾ ਕੇ ਸਪੀਕਰ ਲਗਾਉਣ ਤੋਂ ਹੀ ਪੁਲਿਸ ਅਫਸਰਾਂ ਦੇ ਨਾਲ ਸਾਬਕਾ ਐਮਐਲਏ ਨਾਗਰਾ ਦੀ ਬਹਿਸਬਾਜ਼ੀ ਹੋ ਜਾਂਦੀ ਹੈ। ਕੀ ਇਹ ਪੂਰਾ ਮਾਮਲਾ, ਆਓ ਜਾਣਦੇ ਹਾਂ ਸਾਬਕਾ ਐਮਐਲਏ Kuljit Singh Nagra ਦੇ ਕੋਲੋਂ।
ਸਰ, ਅੱਜ ਇੱਕ ਧਰਨੇ 'ਤੇ ਗਏ ਸੀ ਤੁਸੀਂ ਤੇ ਉੱਥੇ ਥੋੜ੍ਹੀ ਗਹਿਮਾ ਗਹਿਮੀ ਜਿਹੀ ਹੋ ਗਈ, ਉਸੇ ਦੇ ਰਿਗਾਰਡਿੰਗ ਹੀ ਇਨਫੋਰਮੇਸ਼ਨ ਤੁਹਾਡੇ ਤੋਂ ਚਾਹੀਦੀ ਸੀ ਕਿ ਕੀ ਹੋਇਆ ਸੀ ਉੱਥੇ, ਕੀ ਸੀ ਉਹ ਪੂਰਾ ਮਾਮਲਾ?
ਉੱਥੇ ਐਕਚੁਅਲੀ ਕੋਆਪਰੇਟਿਵ ਸੁਸਾਇਟੀ ਚਨਾਸਲ ਦੇ ਇੱਕ ਚੋਣ ਜਿਹੜੀ ਪਿੱਛੇ ਗੈਰ ਕਾਨੂੰਨੀ ਢੰਗ ਨਾਲ ਹੋਈ ਸੀ, ਉਹਦੇ ਸੰਬੰਧ 'ਚ ਲੋਕਾਂ ਨੇ ਜਿਹੜਾ ਸੀਗਾ ਉਹ ਉਹਨਾਂ ਪਿੰਡਾਂ ਦੇ ਲੋਕਾਂ ਨੇ ਇੱਕ ਰੋਸ ਧਰਨਾ ਜਿਹੜਾ ਸੀ, ਹੈਲੋ ਹੈਲੋ
ਜੀ। ਜੀ। ਜੀ।
ਇਹ ਲਗਾਇਆ ਹੋਇਆ ਸੀਗਾ।
ਜੀ।
ਇਹਦੇ ਵਿੱਚ ਮੈਂ ਵੀ ਗਿਆ ਪਿੰਡਾਂ ਦੀ ਦੋ ਪਿੰਡਾਂ ਦੀ ਸੁਸਾਇਟੀ ਤੋਂ ਉਹਨਾਂ ਪਿੰਡਾਂ ਵਾਲਿਆਂ ਨੇ ਪ੍ਰੋਟੈਸਟ ਕਰ ਰਹੇ ਸੀਗੇ।
ਜੀ। ਜੀ।
ਉੱਥੇ ਜੋ ਪੁਲਿਸ ਵੱਲੋਂ ਮਤਲਬ ਜੋ ਉੱਥੇ ਧੱਕੇ ਨਾਲ ਡਰਾ ਧਮਕਾ ਕੇ ਲੋਕਾਂ ਨੂੰ ਪ੍ਰੋਟੈਸਟ ਕਰਨ ਤੋਂ ਰੋਕਿਆ ਜਾ ਰਿਹਾ ਸੀ
ਜੀ। ਜੀ। ਜੀ।
ਕਿ ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ, ਉਹ ਜਿਹੜਾ ਉਹ ਪੀਸਫੁਲ ਕਰ ਰਹੇ ਸੀ, ਉਹਦੇ ਸੰਬੰਧ ਦੇ ਵਿੱਚ ਸੀਗਾ।
ਜੀ। ਜੀ।
ਉਹ ਫਿਰ ਉੱਥੇ ਜਿਹੜੇ ਆਪਣੇ ਆਰਗੂਮੈਂਟ ਹੋਏ ਸੀਗੇ,
ਜੀ।
ਤੁਸੀਂ ਦੇਖਿਆ ਹੀ ਹੈ।
ਜੀ ਜੀ ਜੀ। ਸੋ ਜਿਸ ਪੁਲਿਸ ਅਫਸਰ ਦੇ ਨਾਲ ਸਰ ਆਰਗੂਮੈਂਟ ਹੋ ਰਹੀ ਸੀ, ਉਹਨਾਂ ਦੇ ਖਿਲਾਫ ਤੁਸੀਂ ਕਿਸੇ ਤਰ੍ਹਾਂ ਦੀ ਕਾਰਵਾਈ ਦੀ ਮੰਗ ਕੀਤੀ? ਕਿਉਂਕਿ ਕੀ ਸੀ ਉਹਨਾਂ ਦਾ ਲਹਿਜਾ?
ਮੈਂ ਤਾਂ ਉਹੀ ਸੀਗਾ ਕਿ ਜਿਹੜਾ ਕੋਈ ਵੀ ਆਫੀਸਰ ਹੁੰਦਾ ਹੈ, ਉਹਦੀ ਇੱਕ ਮਰਿਆਦਾ ਹੁੰਦੀ ਹੈ ਲੋਕਾਂ ਦੇ ਵਿੱਚ।
ਜੀ।
ਇਹ ਥੋੜ੍ਹਾ ਕਹਿ ਸਕਦਾ ਜਿਵੇਂ ਦਾ ਤੁਸੀਂ ਮਤਲਬ ਕਰੋਗੇ, ਮੈਂ ਉੱਦਾਂ ਦਾ ਤੁਹਾਡੇ ਨਾਲ ਉਹ ਕਰੂੰਗਾ।
ਜੀ।
ਕਰਾਂਗੇ ਜੀ, ਉਹ ਪਾਰਟੀ ਲੈਵਲ ਦੇ ਉੱਤੇ ਅਸੀਂ ਇਹਨੂੰ ਇਸ ਮਾਮਲੇ ਨੂੰ ਲੈ ਕੇ ਜਾਵਾਂਗੇ।
ਜੀ।
ਜੀ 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 ਇਹਦੇ ਤੇ ਇਹਦੇ ਇਹਦੇ ਤੇ ਜ਼ਰੂਰ ਜਿਹੜਾ ਹੈਗਾ ਹੈ, ਕਿਉਂਕਿ ਕਿਸੇ ਵੀ ਚਾਹੇ ਚੁਣਿਆ ਹੋਇਆ ਨੁਮਾਇੰਦਾ, ਚਾਹੇ ਆਮ ਸਿਟੀਜ਼ਨ ਹੈ, ਜਿਹੜਾ ਜਿਹੜਾ ਪੁਲਿਸ ਦਾ ਜਿਹੜਾ ਪ੍ਰਸ਼ਾਸਨ ਦਾ ਲਹਿਜਾ ਹੈਗਾ ਜਾਂ ਕਿਸੇ ਆਫੀਸਰ ਦਾ, ਉਹਨਾਂ ਦੇ ਜਿਹੜੇ ਖਾਸ ਤੌਰ ਤੇ ਜਿਹੜੇ ਵਰਦੀ ਪਾਉਣ ਵਾਲੇ ਹੈਗੇ ਨੇ, ਉਹਨਾਂ ਦਾ ਉਹਨਾਂ ਦਾ ਜਿਹੜੀ ਉਹਨਾਂ ਨੂੰ ਇੱਕ ਮਰਿਆਦਾ ਦਿੱਤੀ ਜਾਂਦੀ ਹੈ।
ਜੀ ਸਰ, ਬਹੁਤ ਸ਼ੁਕਰੀਆ। ਜੀ ਜੀ। ਜੀ। ਜੀ।
ਇਹ ਆਮ ਲੋਕ ਥੋੜ੍ਹਾ ਹੁੰਦੇ ਨੇ, ਇਹ ਰਿਸਪੌਂਸੀਬਲ ਇੱਕ ਰਿਸਪੌਂਸੀਬਲ ਪੋਸਟ ਦੇ ਉੱਤੇ ਹੁੰਦੇ ਨੇ।
ਜੀ ਜੀ।
ਔਰ ਤੁਸੀਂ ਮਤਲਬ ਜੇ ਲੋਕਾਂ ਨੂੰ ਸਾਈਕੋਲੋਜੀਕਲੀ ਜਾਂ ਉੱਦਾਂ ਸਿੱਧਾ ਡਰਾ ਧਮਕਾ ਕੇ ਉਹਨਾਂ ਨੂੰ ਦਬਕੇ ਮਾਰੋਗੇ ਤਾਂ ਮਤਲਬ ਉਹ ਪ੍ਰੋਟੈਸਟ ਜਿਹੜਾ ਇੱਕ ਫੰਡਾਮੈਂਟਲ ਰਾਈਟ ਹੈ, ਅਸੀਂ ਉਹਨੂੰ ਇਨਕਰੇਜ ਕਰਦੇ ਹਾਂ।
ਜੀ। ਜੀ।
ਇਹਦੀ ਇਹਦੀ ਐਕਚੁਅਲੀ ਇਹਦੀ ਸਾਰੀ ਮੈਂ ਵੀ ਵੀਡੀਓ ਨਹੀਂ ਦੇਖੀ ਹੈਗੀ।
ਜੀ ਜੀ।
ਹੈਗਾ ਵਾ, ਅਸੀਂ ਤਾਂ ਮੌਕੇ ਦੇ ਉੱਤੇ ਹੀ ਉਹਦਾ ਨਿਪਟਾਰਾ ਕਰਤਾ, ਵੈਸੇ ਤਾਂ ਹਰ ਇੱਕ ਗੱਲ ਦਾ ਜਵਾਬ ਦਿੱਤਾ ਹੈ।
ਜੀ ਜੀ।
ਜਾਂ ਵੀ ਜਿਹੜੀ ਲੋੜ ਪਊਗੀ ਉਹਦੇ ਤੇ ਦੇਖਾਂਗੇ, ਕੋਈ ਇਦਾਂ ਇਦਾਂ ਕੋਈ ਕਿਸੇ ਨੂੰ ਡਰਾ ਧਮਕਾ ਕੇ ਥੋੜਾ ਕੋਈ ਉਹ ਕਰ ਸਕਦਾ।
ਜੀ ਜੀ ਬਿਲਕੁਲ ਸਰ। ਸੋ ਬਹੁਤ ਸ਼ੁਕਰੀਆ ਸਰ ਜਾਣਕਾਰੀ ਦੇਣ ਵਾਸਤੇ।
Thank you, thank you.
ਜੀ।
ਸੋ ਤੁਸੀਂ ਵੀਡੀਓ ਵੀ ਵੇਖ ਚੁੱਕੇ ਹੋ ਤੇ ਸਾਬਕਾ ਐਮਐਲਏ ਨਾਗਰਾ ਦੀ ਗੱਲਬਾਤ ਵੀ ਸੁਣ ਚੁੱਕੇ ਹੋ ਤੇ ਹੁਣ ਇਹ ਕਿਆਸ ਲਗਾਏ ਜਾ ਰਹੇ ਨੇ ਕਿ ਜਲਦ ਹੀ ਉਕਤ DSP ਦੇ ਵਿਰੁੱਧ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਮੈਨੂੰ ਦਿਓ ਇਜਾਜ਼ਤ, ਬਣੇ ਰਹੋ ਸਾਡੇ ਨਾਲ D five channel Punjabi ਤੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।